CANADA ਸਰਕਾਰ ਵੱਲੋਂ ਭਾਰਤ ਦੀ ਸਰਕਾਰ ਉੱਤੇ ਵਿਦੇਸ਼ੀ ਦਖਲਅੰਦਾਜ਼ੀ ਦੇ ਦੋਸ਼ ਲਗਾਏ ਜਾ ਰਹੇ ਹਨ, ਜਿਸ ਦੇ ਚਲਦੇ ਪਿਛਲੇ ਕੁਝ ਸਮੇਂ ਤੋਂ ਭਾਰਤ ਅਤੇ CANADA ਵਿਚਾਲੇ ਸੰਬੰਧ ਵੀ ਤਣਾਅਪੂਰਨ ਚੱਲ ਰਹੇ ਹਨ। ਇਸ ਦੇ ਚਲਦੇ ਪਿਛਲੇ ਕੁਝ ਮਹੀਨਿਆਂ ਵਿੱਚ ਭਾਰਤੀ ਕੌਂਸੂਲੇਟ ਵੱਲੋਂ ਕੀਤੇ ਜਾ ਰਹੇ ਲਾਈਫ ਸਰਟੀਫਿਕੇਟ ਕੈਂਪਸ ਦੇ ਬਾਹਰ ਵੀ ਧਰਨੇ ਕੀਤੇ ਜਾ ਰਹੇ ਸਨ ਅਤੇ ਇਹਨਾਂ ਵਿੱਚੋਂ ਕੁਝ ਧਰਨੇ ਧਾਰਮਿਕ ਸਥਲਾਂ ਦੇ ਬਾਹਰ ਸਨ। ਇਹਨਾਂ ਪ੍ਰਦਰਸ਼ਨਾਂ ਨੂੰ ਰੋਕਣ ਲਈ ਅਤੇ ਧਾਰਮਿਕ ਸਥਲਾਂ ਦੀ ਮਰਿਆਦਾ ਬਣਾਏ ਰੱਖਣ ਲਈ BC ਦੀਆਂ ਲਗਭਗ 30 ਸਿੱਖ ਅਤੇ ਹਿੰਦੂ ਸੰਸਥਾਵਾਂ ਨੇ ਮਿਲ ਕੇ ਇੱਕ ਕਮੇਟੀ ਦਾ ਗਠਨ ਕੀਤਾ ਹੈ।
ਸਾਡਾ ਮੇਨ ਮੰਤਵ ਉੱਥੇ ਇਹੀ ਸੀ ਕਿ ਇਹ ਜਿਹੜੀ ਟੈਨਸ਼ਨ ਵਧੀ ਆ, ਇਹਨੂੰ ਘਟਾਇਆ ਜਾਵੇ, ਕਿਉਂਕਿ ਇਹਦੇ ਜਿਹੜੇ ਨਤੀਜੇ ਆ ਫਿਊਚਰ 'ਚ ਬਹੁਤ ਭੈੜੇ ਨਿਕਲ ਸਕਦੇ ਆ। ਜਿਸ ਤਰ੍ਹਾਂ ਜਿੱਥੇ ਇੰਡੀਆ ਦੇ ਵਿੱਚ ਹਿੰਦੂ ਘੱਟ ਗਿਣਤੀ 'ਚ ਆ ਜਾਂ ਸਿੱਖ ਘੱਟ ਗਿਣਤੀ 'ਚ ਆ, ਇਹਦੀ ਜਿਹੜੀ ਪ੍ਰਾਈਸ ਆ ਉਹਨਾਂ ਨੂੰ ਪੇ ਕਰਨੀ ਪੈਣੀ, ਜਦੋਂ ਅਸੀਂ ਇੱਥੇ ਰੋਜ਼ ਹੀ ਮੀਡੀਆ ਦੇ ਵਿੱਚ ਆ ਕੇ ਇੱਕ ਦੂਜੇ ਨੂੰ ਪ੍ਰਤੀ ਅਪਸ਼ਬਦ ਵਰਤਦੇ ਆ।
ਇਸ ਕਮੇਟੀ ਦੀ ਵਾਗਡੋਰ KHALSA DIWAN SOCIETY ਦੇ ਕਸ਼ਮੀਰ ਸਿੰਘ ਧਾਲੀਵਾਲ ਨੂੰ ਸੌਂਪੀ ਗਈ ਹੈ। ਉਹਨਾਂ ਅਨੁਸਾਰ ਕਿਸੇ ਵੀ ਕਾਰਨ ਨੂੰ ਸਾਹਮਣੇ ਰੱਖ ਸਿੱਖ ਅਤੇ ਹਿੰਦੂ ਭਾਈਚਾਰੇ ਵਿਚਾਲੇ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਨੂੰ ਰੋਕਣਾ ਬਹੁਤ ਜ਼ਰੂਰੀ ਹੈ।
ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਜਿਹੜੀਆਂ ਵੀ ਕਮਿਊਨਿਟੀਆਂ ਆਪਾਂ ਵਰਲਡ ਦਾ, ਇੰਡੀਆ ਜਿਹੜਾ ਓਲਡੈਸਟ ਮਲਟੀ ਕਲਚਰ ਕੰਟਰੀ ਆ, ਉੱਥੋਂ ਅਸੀਂ ਸਾਰੇ ਭੈਣ ਭਰਾ ਜਦੋਂ ਪਿੰਡ 'ਚ ਰਹਿੰਦੇ ਸੀਗੇ, ਸਾਰੀਆਂ ਹੀ ਜਿੰਨੀਆਂ ਵੀ ਧਰਮ ਸੀਗੇ, ਸਾਰੇ ਇੱਕ ਦੂਸਰੇ ਨਾਲ ਪਿਆਰ ਕਰਦੇ ਸੀਗੇ ਤੇ ਉਹੋ ਜਿਹੀ ਭਾਵਨਾ ਅਸੀਂ ਬੈਕ ਲਿਆਉਣੀ ਚਾਹੁੰਦੇ ਹਾਂ।
ਕਸ਼ਮੀਰ ਸਿੰਘ ਅਨੁਸਾਰ ਇਸ ਕਮੇਟੀ ਦੇ ਨਾਂ ਉੱਤੇ ਅਜੇ ਚਰਚਾ ਕੀਤੀ ਜਾਣੀ ਹੈ ਅਤੇ ਫਿਲਹਾਲ ਦੀ ਘੜੀ ਇਸ ਨੂੰ United Sikh and Hindus of North America ਦਾ ਨਾਂ ਦਿੱਤਾ ਗਿਆ ਹੈ, ਜਿਸ ਵਿੱਚ ਕਰੀਬ 6 ਤੋਂ 7 ਹਿੰਦੂ ਸੰਸਥਾਵਾਂ ਅਤੇ ਕਰੀਬ 24 ਸਿੱਖ ਜਥੇਬੰਦੀਆਂ ਸ਼ਾਮਲ ਹਨ। SURREY ਦੇ lakshmi narayan mandir ਦੀ ਕਮੇਟੀ ਵੀ ਇਸ ਗਰੁੱਪ ਦਾ ਹਿੱਸਾ ਹੈ।
ਸਾਰੀ ਕਮਿਊਨਿਟੀ ਨੂੰ ਨਾਲ ਲੈ ਕੇ ਚੱਲਣ ਦੀ ਅਪਰੋਚ ਰਹੀ ਹੈ ਔਰ ਜੇ ਕਮਿਊਨਿਟੀ ਦੇ ਵਿੱਚ ਕੋਈ ਵੈਜ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦਾ, ਚਾਹੇ ਉਸਦਾ ਕੋਈ ਪੋਲੀਟੀਕਲ ਮੋਟਿਵ ਹੋਵੇ, ਚਾਹੇ ਉਹਦਾ ਕੋਈ ਸੋਸ਼ਲ ਹੋਵੇ, ਅਸੀਂ ਕਮਿਊਨਿਟੀ ਨੂੰ ਤਾਰ-ਤਾਰ ਹੁੰਦੇ ਦੇਖਣਾ ਨਹੀਂ ਚਾਹੁੰਦੇ।
ਉਹਨਾਂ ਅਨੁਸਾਰ ਰਾਜਨੀਤਿਕ ਕਾਰਨਾਂ ਦੇ ਚਲਦੇ ਭਾਰਤੀ ਭਾਈਚਾਰਿਆਂ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਉਹ ਕਿਸੇ ਵੀ ਧਰਮ ਜਾਂ ਕਮਿਊਨਿਟੀ ਖਿਲਾਫ ਨਫ਼ਰਤ ਫੈਲਾਉਣ ਵਾਲੇ ਗਰੁੱਪਸ ਖਿਲਾਫ ਕੈਨੇਡੀਅਨ ਸਮਾਜ ਨੂੰ ਜਾਣੂ ਕਰਵਾਉਣ ਦੀ ਕੋਸ਼ਿਸ਼ ਕਰਨਗੇ।
ਕਿ ਸਾਰੀ Hindu ਐਂਡ Sikh ਕਮਿਊਨਿਟੀ ਜਿਹੜੇ ਇੰਡੀਆ ਤੋਂ ਮਾਈਗ੍ਰੇਟ ਹੋਏ ਹੋ ਕੇ ਆਏ ਨੇ ਜਾਂ ਜਿਨ੍ਹਾਂ ਦੇ ਕੰਸਰਨਡ ਕਮਿਊਨਿਟੀ ਵਾਈਜ਼ ਸਾਂਝੇ ਨੇ, ਉਹ ਇੱਕ ਆਵਾਜ਼ ਦੇਣ ਤਾਂ ਕਿ ਮੇਨ ਸਟਰੀਟ ਮੀਡੀਆ ਦੇ ਵਿੱਚ, ਲਾ ਐਨਫੋਰਸਮੈਂਟ ਏਜੰਸੀਜ਼ ਦੇ ਵਿੱਚ ਜਾਂ ਪੋਲੀਟੀਕਲ ਐਸਟੈਬਲਿਸ਼ਮੈਂਟਸ ਦੇ ਵਿੱਚ ਇੱਕ ਆਵਾਜ਼ ਜਾਵੇ। Yes, with the other people, yes, they have their own issues and concerns, they have every right to propagate, but at the same time the majority of community disagree with them and with their vision and their approach.
ਇਸ ਗਰੁੱਪ ਨੂੰ ਬਣਾਉਣ ਦੀ ਗੱਲ ਪਿਛਲੇ ਕੁਝ ਮਹੀਨਿਆਂ ਤੋਂ ਕੀਤੀ ਜਾ ਰਹੀ ਸੀ ਅਤੇ ਨੁਮਾਇੰਦਿਆਂ ਅਨੁਸਾਰ ਕਰੀਬ 600 ਲੋਕਾਂ ਦੀ ਸਲਾਹ ਅਤੇ ਕਈ ਸੁਸਾਇਟੀਜ਼ ਦੇ ਕਹਿਣ ਤੇ ਇਸ ਕਮੇਟੀ ਨੂੰ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ। Manjot Singh, Omni News, Vancouver.